ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਦਮ ਆਇਆ। ਸੋ ਅਸੀਂ ਇੱਕਦਮ ਹੀ ਹਾਂ, ਸਾਸ ਗਰਾਸ, ਸਾਰਾ ਖੇਲ ਹੀ ਦੋ ਚੀਜ਼ਾਂ ਦਾ ਹੈ। ਸੋ ਜੇ ਅੱਖਾਂ ਸਾਡੀਆਂ ਦੋ ਦੋ ਵੇਖ ਰਹੀਆਂ ਹਨ, ਨਹੀਂ, ਆ ਠਾਕਰ ਨੂੰ ਇੱਕ ਭੇਜਣਾ ਹੈ। ਸੋ ਇੱਕ ਦੀ ਸਮਝ ਨਹੀਂ ਆਈ ਸਾਨੂੰ। ਪੁੱਠੀ ਗਿਣਤੀ ਵਾਲਾ ਹੈ ਜੀਵਨ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਹਰੇਕ ਮੋੜ ਤੇ ਦੁੱਖ ਹੈ। ਗੁਰੂ ਘਰ ਗੜ੍ਹੀ ਸਾਹਿਬ ਜੀ ਹਜ਼ੂਰੀ ਰਾਗੀ ਕੀਰਤਨ ਸਰਵਣ ਕਰ ਰਹੇ ਹਨ, ਡਬਲ ਲਾਹਾ ਲਓ। ਸੋ ਅੱਸੂ ਮਹੀਨੇ ਦਾ ਆਗਮਨ ਹੋਇਆ ਹੈ। ਘਰਾਂ 'ਚ ਖੁਸ਼ੀਆਂ ਆਉਣ, ਮਾਇਆ ਆਏ, ਇਹ ਪਦਾਰਥ ਆਉਣ, ਕਿਉਂਕਿ ਫਸਲ ਪੱਕ ਰਹੀ ਹੈ, ਇਹ ਅਸੀਂ ਵੀ ਪੱਕ ਰਹੇ ਹਾਂ। ਸੋ ਇੱਕ ਇੱਕ ਮਿੰਟ ਸਕਿੰਟ ਕਰਕੇ ਜ਼ਿੰਦਗੀ ਚੋਂ ਘਟ ਰਿਹਾ ਹੈ। ਇਹ ਸੂਰਜ, ਚੰਦਰਮਾ, ਸਭ ਕੁਝ ਘਟੰਤ ਚ ਹੈ, ਘਟ ਰਿਹਾ ਹੈ। ਸਾਰਿਆਂ ਦੀ ਉਮਰ ਹੈ। ਇੱਕ ਲੈਂਟਰ ਹੁੰਦਾ ਹੈ ਨਾ, ਉਹਦਾ 200 ਸਾਲ, 300 ਸਾਲ ਐਂਡ ਹੈ ਨਾ, ਅੰਤ ਹੈ ਨਾ। ਪਰ ਪਰਮੇਸ਼ਰ ਬੇਅੰਤ ਹੈ। ਉਹ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਆਪਣਾ ਕੰਟਰੋਲ ਰੂਮ ਵਿਖਾ ਦਿੰਦਾ ਹੈ। ਕੀ ਪ੍ਰਾਪਤ ਕਰਨਾ ਹੈ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸੋ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੋ ਕੀ ਪ੍ਰਾਪਤ ਕਰਨਾ ਹੈ? ਜੋ ਮਨਮੁਖ ਹੁੰਦਾ ਹੈ, ਹੱਥ ਪੈਰ ਉਹਦੇ ਵੀ ਹੁੰਦੇ ਹਨ, ਸਰੀਰ ਵੀ ਹੁੰਦਾ ਹੈ, ਅੱਖਾਂ, ਕੰਨ, ਨੱਕ, ਸਭ ਕੁਛ ਗੁਰਮੁਖ ਵਰਗਾ ਹੀ ਹੁੰਦਾ ਹੈ, ਪਰ ਉਹ ਮਨ ਪਿੱਛੇ ਲੱਗਦਾ ਹੈ। ਮਨ ਨੀਵੇਂ ਪਾਸੇ ਪਾਣੀ ਚੱਲਣ ਵਾਲਾ ਹੈ। ਇਹ ਸ਼ੈਤਾਨ ਹੈ, ਬਾਂਦਰ ਦੀ ਨਿਆਈਂ ਹੈ, ਹਾਥੀ ਦੀ ਨਿਆਈਂ ਵਿਗੜਿਆ ਹੋਇਆ ਹੈ। ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਮੱਸਿਆ ਹੈ। ਜਦੋਂ ਲਾਲ ਲਕੀਰ ਤੋਂ ਅੱਗੇ ਜਾਏਗਾ, ਠੀਕ ਹੈ, ਗ੍ਰਹਿਸਤੀ ਜੀਵਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ। ਜਪਣਾ ਔਰ ਜਾਪ ਕਰਨਾ ਬਹੁਤ ਦਿਨ ਰਾਤ ਦਾ ਫਰਕ ਹੈ। ਸੋ ਪਾਣੀ ਪਾਣੀ ਕਰਿਆ ਨਹੀਂ ਪਿਆਸ ਬੁਝਣੀ। ਠੀਕ ਹੈ, ਵਾਹਿਗੁਰੂ ਕਰਿਆ, ਅੰਦਰ ਤੰਦਰੁਸਤੀ ਆਏਗੀ, ਰਸਤਾ ਦਿਸੇਗਾ। ਜੇ ਟੁਰਾਂਗੇ ਤਾਂ ਹੀ ਪਹੁੰਚਾਂਗੇ ਨਾ।
ਸੋ ਰਸਤਾ ਦਿਸ ਜਾਣਾ। ਕੋਈ ਰਾਮ ਕਰਦਾ, ਕੋਈ ਅੱਲਾ ਕਰਦਾ, ਕੋਈ ਓਮ ਜਪਦਾ, ਜੋ ਮਰਜ਼ੀ ਜਪ ਲੈ, ਰਸਤਾ ਦਿਸ ਜਾਏਗਾ। ਸਾਰੇ ਰਸਤੇ ਉੱਧਰ ਹੀ ਹਨ। ਸੋ ਪੱਕੀ ਪੀਹਰ ਮਿਲੇਗੀ, ਪੱਕਾ ਘਰ, ਪੱਕਾ ਸਥਾਨ, ਪੱਕਾ ਕਬਜ਼ਾ। ਸੋ ਸ਼ਮਸ਼ਾਨ ਘਾਟ ਇਹ ਦਫਾਇਆ ਜਾਣਾ ਹੈ। ਜਲ ਪ੍ਰਵਾਹ ਹੋਏਗਾ, ਸੰਸਕਾਰ ਹੋਏਗਾ। ਚੰਗੇ ਸੰਸਕਾਰਾਂ ਲਈ ਉੱਦਮ ਕਰਨਾ ਹੈ। ਤੂੰ ਕਹਿੰਦਾ ਮਨ ਨਹੀਂ ਟਿਕਿਆ, ਮਨ ਤੇ ਫਲ ਹੈ। ਅਜੇ ਤੇ ਤੂੰ ਬੀਜ ਬੀਜਣ ਦੀ ਸਲਾਹ ਕਰਦਾ ਹੈ। ਫਲ ਦੀ ਪਹਿਲੀ ਇੱਛਾ, ਆਸਾ ਮਨਸਾ, ਇਹਦੋਂ ਅੱਗੇ ਜੀਵਨ ਹੈ। ਸੋ ਅਸੀਂ ਪਦਾਰਥ ਮੰਗਦੇ ਹਾਂ, ਪਰਮੇਸ਼ਰ ਕਹਿੰਦਾ ਮੈਂ ਆਵਾਂ? ਨਾ, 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 ਤੂੰ ਨਾ ਆਈਂ। ਪਰਮੇਸ਼ਰ ਆ ਗਿਆ, ਹੁਣ ਤੇ ਔਖਾ ਹੋ ਗਿਆ, ਝੂਠ ਵੀ ਨਹੀਂ ਬੋਲ ਸਕਦੇ। ਫੋਨ ਕੀਤਾ, ਕਿੱਥੇ ਆ? ਕਹਿੰਦਾ ਮੈਂ ਤਾਂ ਅਜੇ ਪਟਿਆਲੇ ਆ। ਪਹਿਲੋਂ ਪਟਿਆਲੇ ਹੁੰਦਾ ਸੀ, ਮੈਂ ਆਇਆ ਜੀ 2 ਮਿੰਟਾਂ 'ਚ। ਹੁਣ ਤੇ ਔਖਾ ਹੋ ਗਿਆ, ਪਰਮੇਸ਼ਰ ਆ ਗਿਆ, ਝੂਠ ਵੀ ਨਹੀਂ ਬੋਲ ਸਕਦੇ। ਸੋ ਸਾਡੇ ਕੰਨਾਂ 'ਚ ਹਜ਼ਾਰਾਂ ਵਾਰੀ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਇੱਕ ਮੌਜ ਹੈ, ਸੱਚ ਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ, ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਪ੍ਰਾਪਤ ਕਰਨਾ ਹੈ ਸਰੀਰ 'ਚੋਂ ਖੁਸ਼ੀ ਖੇੜਾ? ਦਾਸ ਨੇ ਸਾਰੀ ਉਮਰ ਖੋਜ ਕੀਤੀ ਹੈ। ਜੇ ਪਹਾੜਾਂ ਤੇ ਜਾਣਾ ਹੈ, ਠੰਡੀ ਹਵਾ ਆਉਣੀ ਚਾਹੀਦੀ ਹੈ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜੇ ਰਹਿੰਦੇ ਹਾਂ, ਜੇ ਸਾਡੇ ਗਿੱਟਿਆਂ 'ਚ ਮੱਤ ਰਹੀ, ਬਿਨ ਪਾਣੀ ਤੋਂ ਡੁੱਬ ਗਏ, ਜੇ ਰਬੜ ਬੁੱਧੀ ਰਹੀ, ਫੇਰ ਸੋ ਇਹ ਗੁਰਮੁਖ ਬਣਨਾ ਪਏਗਾ। ਇੱਕ ਗੁਰਮਤ ਹੈ, ਫਰਕ ਹੈ। ਜੋ ਸਾਡਾ ਇਤਿਹਾਸ ਹੈ, ਉਹ ਸਾਨੂੰ ਗੁਰਮਤ ਸਿੱਖਿਆ ਦਿੰਦਾ ਹੈ। ਐਸ ਰਸਤੇ ਨਾ ਟੁਰੀਂ। ਸੋ ਪੁਰਾਣੀ ਪਰੰਪਰਾ, ਪਹਿਲੋਂ ਜਿਹਨੇ ਖੋਜ ਕੀਤੀ ਸੀ, ਝੋਪੜੀ ਬਣਾਈ, ਪਹਿਲੋਂ ਅਸੀਂ ਰੁੱਖਾਂ ਥੱਲੇ ਰਹਿੰਦੇ ਸੀ, ਜੰਗਲੀ ਸਾਈ, ਉਹ ਵੱਡਾ ਵਿਗਿਆਨੀ ਸੀ। ਸੋ ਹੌਲੀ ਹੌਲੀ ਅੱਜ ਕਈ ਮੰਜ਼ਿਲਾਂ ਉੱਪਰ ਸਿਰ ਤੋਂ, ਖੋਪਰੀ ਤੋਂ ਕੱਢਿਆ ਹੈ ਸਾਰਾ ਕੁਛ। ਸੋ ਦਾਸ ਨੇ ਕਾਫੀ ਖੋਜਾਂ ਕੀਤੀਆਂ, USA ਦੀ 3 ਸਾਲ ਇਹ ਵਿੱਦਿਆ ਪੜ੍ਹੀ ਹੈ। ਸੋ ਕਾਫੀ ਲੱਖਾਂ ਰੁਪਏ ਖਰਚਾ ਕੀਤਾ ਹੈ, ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ। ਸੋ ਜਾਗਣਾ ਪਏਗਾ। ਸੋ ਸੁੱਤੇ ਨੂੰ ਤੇ ਜਗਾ ਸਕਦੇ ਹਾਂ, ਜੋ ਅਵੇਸਲਾ ਹੋਇਆ ਹੈ, ਮਚਲਾ ਬਣਿਆ, ਸੋ ਉਹਦਾ ਕੋਈ ਇਲਾਜ ਨਹੀਂ। ਪਾਣੀ ਦੀ ਲੋੜ ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਗੁਰਮੁਖ ਔਰ ਮਨਮੁਖ ਦਾ ਕੀ ਫਰਕ ਹੈ? ਉਹਦੇ ਵੀ ਦੋ ਹੱਥ ਹਨ, ਦੋ ਪੈਰ ਹਨ, ਦੋ ਅੱਖਾਂ ਹਨ, ਉਹ ਮਨ ਦੀਆਂ ਕਰਦਾ ਹੈ। ਇਹ ਮਨ, ਇਹ ਵਿਗੜੇ ਹੋਏ ਇਹ ਸ਼ੈਤਾਨ ਨੂੰ ਮੋਟਾ ਸੰਗਲ ਪਾਣਾ ਪਏਗਾ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਸੋ ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ, ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਨਾਲ ਤਿਆਰ ਕਰਨਾ ਹੈ। ਲੋੜੀਂਦੇ ਪਦਾਰਥ ਪਰਮੇਸ਼ਰ ਨੇ ਫ੍ਰੀ 'ਚ ਦਿੱਤੇ ਹਨ। ਪੰਜਾਂ ਤੱਤਾਂ ਨਾਲ ਪੰਜਾਂ ਤੱਤਾਂ ਨੇ ਮਿਲਣਾ ਹੈ। ਜਦੋਂ ਇਸ਼ਨਾਨ ਕਰਦੇ ਹਾਂ ਨਾ, ਤੰਦਰੁਸਤੀ ਆਉਂਦੀ ਹੈ। ਅੰਦਰ ਜੋ 70% ਪਾਣੀ ਹੈ, ਉਹ ਚਾਰਜ ਹੋ ਜਾਂਦਾ ਹੈ, ਜਿਵੇਂ ਮੋਬਾਈਲ ਹੁੰਦਾ ਹੈ, ਨੱਚਣ ਲੱਗ ਪੈਂਦਾ ਹੈ ਆਦਮੀ। ਸੋ ਬਾਬਾ ਜੀ, ਕੜਾਹ ਪ੍ਰਸ਼ਾਦ ਇੰਨਾ ਕੁ ਨਾ, ਖਾਣ ਵਾਲੀਆਂ ਚੀਜ਼ਾਂ ਬਾਟੇ ਭਰ ਭਰ, ਜਿੰਨਾ ਇੱਕ ਹੱਥ 'ਚ ਹੁੰਦਾ ਹੈ ਨਾ ਭੋਜਨ, ਇੰਨਾ ਪਚਾਣ ਦੀ ਸ਼ਕਤੀ ਹੈ ਅੰਦਰ ਸਰੀਰ ਦੀ। ਵਾਰ-ਵਾਰ ਖਾ ਲਿਆ ਕਰ। ਸੋ ਬੱਚੇ ਦਾ ਨਿੱਕਾ ਹੱਥ ਹੈ, ਜਿੰਨਾ ਚੂਰੀ ਇੱਕ ਹੱਥ 'ਚ ਆਏਗੀ, ਓਨਾ ਪਚਾਣ ਦੀ ਸ਼ਕਤੀ ਹੈ। ਸਾਡੇ ਪੰਜਾਬੀ ਨੇ ਨਾ, ਕਹਿੰਦੇ ਹੱਥ 'ਚ ਤੇ ਬੱਠਲ ਆ ਜਾਂਦਾ ਹੈ, ਫਿਰ ਬੱਠਲ ਵਰਗਾ ਹੀ ਪੇਟ ਹੋਏਗਾ। ਸੋ ਦਾਸ ਦਾ ਲੜਕਾ, ਉਹਦੇ ਤੇ ਵੀ ਖੋਜ ਹੋ ਰਹੀ ਹੈ। ਸੋ ਕਿਸੇ ਦੇ ਪੁੱਤਰਾਂ ਨੂੰ, ਸਪੁੱਤਰਾਂ ਨੂੰ ਬਲੀਦਾਨ ਚੜ੍ਹਾਈਏ, ਕਿਸੇ ਤੇ ਖੋਜ ਕਰੀਏ? ਨਹੀਂ। ਸੋ ਆਪਣਿਆਂ ਤੇ ਖੋਜ ਕਰਨੀ ਪਏਗੀ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਅਸੀਂ ਭੁੱਲੇ ਹੋਏ ਹਾਂ ਜੀ, ਗੁਰੂ ਤੋਂ ਬਿਨਾਂ ਅੰਧੇ ਹਾਂ। ਸੱਜੇ ਜਾਈਂ ਖੱਬੇ ਜਾਈਂ, ਕਿੰਨਾ ਚਿਰ ਸਾਨੂੰ ਕੋਈ ਦੱਸੇਗਾ? ਸੋ ਆਪਣੀ ਡੋਰ, ਅੱਖਾਂ ਦਿੱਤੀਆਂ ਹਨ ਪਰਮੇਸ਼ਰ ਨੇ, ਤੀਜੀ ਅੱਖ ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ ਜੀ। ਸੋ ਦਸਵਾਂ ਦਰਬਾਰ ਖੁੱਲ੍ਹਣਾ ਪਏਗਾ। ਨੌ ਨਿੱਕੀਆਂ ਨਿੱਕੀਆਂ ਖੁੱਡਾਂ ਰੱਜਦੀਆਂ ਨਹੀਂ, ਟਨਾਂ ਦੇ ਟਨ ਮਾਲ ਖਾ ਗਏ। ਅਜੇ ਨਹੀਂ ਨੀਅਤ ਰੱਜੀ। ਨੀਅਤਾਂ ਨੂੰ ਔਰ ਸੱਚ ਨੂੰ ਫਲ ਸੱਚ ਲੱਗੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਸੋ ਨਵਾਂ ਮਹੀਨਾ ਜੋ ਅੱਸੂ ਦਾ ਆਇਆ ਹੈ, ਆਗਮਨ ਹੋਇਆ ਹੈ, ਸੂਰਜ ਆਪਣਾ ਗ੍ਰਹਿ ਬਦਲਦਾ ਹੈ, ਰੁੱਤਾਂ ਬਦਲਦੀਆਂ ਹਨ, ਮੌਸਮ ਬਦਲਦੇ ਹਨ। ਸੋ ਅਸੀਂ ਵੀ ਸਮੇਂ ਨਾਲ ਚੱਲਣਾ ਹੈ, ਅੱਜ ਨਾਲ ਚੱਲਣਾ ਹੈ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਜਦੋਂ ਅਸੀਂ ਵਰਤਮਾਨ 'ਚ ਜੀਵਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਜੋ ਲੰਘ ਗਿਆ, ਉਹਦਾ ਕੀ ਕਰੀਏ? ਜੋ ਆਉਣਾ ਹੈ, ਉਹਦੀ ਕਾਹਦੀ ਚਿੰਤਾ ਹੈ? ਤੂੰ ਅੱਜ ਦਾ ਸੋਚ, ਅੱਜ ਦੀ ਸਵਾਰੇਗਾ, ਕੱਲ੍ਹ ਆਪਣੇ ਆਪ ਹੀ ਸੋਹਣਾ ਬਣ ਕੇ ਆਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।